ਲੇਕਿਨ ਜਿਹੜਾ ਸਨਾਤਨ ਹੈ ਉਹ ਵੱਖਰਾ ਹੈ, ਸਿੱਖ ਵੱਖਰਾ ਹੈ। ਇਹ ਬਹੁਤ ਕਲੀਅਰ ਗੱਲ ਹੈ।
ਜੀ।
ਇਹਦੇ 'ਚ ਕਨਫਲਿਕਟ ਨਹੀਂ ਹੈ ਕੋਈ। ਔਰ ਸਿੱਖ ਸਨਾਤਨ ਦੀ ਰਿਸਪੈਕਟ ਤਾਂ ਕਰਦਾ ਹੈ ਪਰ ਸਿੱਖ ਸਨਾਤਨੀ ਨਹੀਂ ਹੈ।
ਜੀ।
ਇਹ ਬਹੁਤ ਕਲੀਅਰ ਗੱਲ ਹੈ। ਔਰ ਦੂਜੀ ਗੱਲ ਇਹ ਹੈ ਕਿ ਪੈਰ ਪੈਰ ਤੇ ਜਦੋਂ ਪਹਿਲੀ ਜੇ ਗੁਰੂ ਨਾਨਕ ਸਨਾਤਨੀ ਹੁੰਦੇ ਤਾਂ ਗੁਰੂ ਨਾਨਕ ਨੂੰ ਇੱਕ ਨਵਾਂ ਕਹਿ ਲਓ ਕਿ ਇੱਕ ਥਾਟ ਦੇਣ ਦੀ ਲੋੜ ਕੀ ਪਈ ਸੀਗੀ?
ਜੀ।
ਚੈਲੰਜ ਕਰਨ ਦੀ ਲੋੜ ਕਬੀਰ ਸਾਹਿਬ ਨੂੰ ਕੀ ਲੋੜ ਪਈ ਸੀਗੀ? ਫਿਰ ਉਹ ਉਸੇ ਧਾਰਾ ਦੇ ਅਧੀਨ ਵਹਿੰਦੇ ਜਾਂਦੇ ਤੇ ਉਹ ਕਰਦੇ ਜਾਂਦੇ। ਗੁਰੂ ਨਾਨਕ ਮੂਜੀ ਮੂਰਤੀ ਪੂਜਣ ਤੋਂ ਰੋਕਦੇ ਹੈ।
ਜੀ।
ਗੁਰੂ ਨਾਨਕ ਸੂਰਜ ਨੂੰ ਪਾਣੀ ਦੇਣ ਤੋਂ ਰੋਕਦੇ ਹੈ। ਗੁਰੂ ਨਾਨਕ ਗੁਰੂ ਨਾਨਕ ਜਨੇਊ ਤੇ ਸਵਾਲ ਕਰਦੇ ਹੈ, ਸੂਤਕ ਦੇ ਉੱਤੇ ਸਵਾਲ ਹੁੰਦਾ ਹੈ।
ਕਰਦੇ, ਜੀ। ਜੀ।
ਤਾਂ ਤੁਸੀਂ ਜਦੋਂ ਸਵੇਰੇ ਆਸਾ ਦੀ ਵਾਰ ਪੜ੍ਹਦੇ ਹੋ ਤਾਂ ਤੁਹਾਨੂੰ ਉਸ 'ਚ ਕਲੈਰਿਟੀ ਮਿਲ ਜਾਂਦੀ ਹੈ ਸਾਰੀ।